Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਚੱਲ ਗਏ ਜੀ।
ਹੈ ਜੀ, ਜਖੇਪਲ, ਹਾਂ ਜੀ।
ਚੌਵਾ ਜਗੇਪਾ। ਕੱਲ੍ਹ 10 ਕਰੋੜ ਦਾ ਜਿਹੜੇ ਕੰਟਰੈਕਟਰ ਦੇ ਕੇ ਆਏ ਨੇਗੇ ਆਪਣੀ ਸਰਕਾਰ ਵੱਲੋਂ ਅਮਰ ਅਰੋੜਾ ਜੀ, ਪਾਈਪਲਾਈਨ ਦੇ ਉਦਘਾਟਨ ਕਰਕੇ।
ਠੀਕ ਹੈ ਜੀ।
ਚੌਵਾ ਦੇ ਵਿੱਚ 50 ਸਾਲ ਬਾਅਦ ਜਿਹੜਾ ਆਪਣਾ ਸਾਂਝਾ ਚੁਬਾਹਾ ਹੈ ਜੀ, ਉਹੀ ਜਿਹੜਾ ਆਪਣੇ ਪਿੰਡ ਵਾਲਾ ਹੈ।
ਹਾਂ, ਸਰਹੰਦ ਚੋਆ।
ਆਹ ਜੀ, ਜਿਹੜਾ ਕੱਸੀ ਜਿਹੜੀ ਤੁਹਾਡੇ ਪਿੰਡ ਨੂੰ ਜਾਂਦੀ, ਉਹਦਾ 60 ਸਾਲ ਬਾਅਦ ਇੱਕ ਪਾਈਪਲਾਈਨ ਪਈ ਹੈ ਜੀ, ਅਜੇ ਅਧੂਰੀ ਪਈ ਹੈ, ਪਰ ਉਹਦੇ 60 ਲੱਖ 68 ਲੱਖ ਰੁਪਏ ਲੱਗ ਗਿਆ ਚੌਵਾਸ ਨੂੰ ਜਿਹੜਾ ਉਹਦਾ ਨਾਲੇ ਨੂੰ ਕਰਮਾ ਪੱਤੀ ਦਾ ਬੇਨਤੀ ਵੀ
ਆਹੀ ਹੋਈ। ਨਹੀਂ, ਕਰ ਦਾਂਗੇ, ਕਰ ਦਾਂਗੇ। ਤੁਸੀਂ ਹੈਰਾਨ ਹੋ ਜਾਓਗੇ ਕਿ
50 ਸਾਲ ਬਾਅਦ ਉੱਤੇ ਪਾਣੀ ਦੇਖਿਆ ਜੀ, ਮੇਰੀ ਸੁੱਖ ਤੋਂ ਪਹਿਲਾਂ। ਸਰ ਜੀ, ਇੱਕ ਪਿੰਡ ਭਗੌਰਾ ਮਾਲਪੁਰ ਬਲਾਕ ਦਾ ਜੀ, 50 ਸਾਲ ਤੋਂ ਇੱਕ ਸਰਪੰਚੀ ਚੱਲਦੀ ਹੈ ਬਲਾਕ ਮਾਲਪੁਰ ਦੇ ਵਿੱਚ ਹੀ ਭਗੌਰਾ ਪਿੰਡ ਇੱਕ ਉਹਨਾਂ ਦੀ ਸਮੱਸਿਆ ਹੱਲ ਨਹੀਂ ਹੋਈ, ਉਹਨਾਂ ਦੇ 2 ਮਿੰਟ।
ਜੀ। ਮੈਂ ਐਸੇ ਕੰਮ ਹੀ ਆਇਆ ਜੀ, ਹੁਣ ਦੱਸੋ ਸਰ, ਮੈਂ ਉਹੀ ਹੈ ਫਿਰ, ਮੈਂ ਹੋਰ ਕੀ ਕਰੂੰਗਾ ਫਿਰ? ਠੀਕ ਹੈ ਜੀ, ਠੀਕ ਹੈ, ਕਰ ਦਾਂਗੇ, ਕਰ ਦਾਂਗੇ। ਪਿੰਡਾਂ ਵਾਸਤੇ ਕੋਈ ਸਕੀਮ ਬਣਾਉਣੀ, ਅਸੀਂ ਕਹਿੰਦੇ ਯਾਰ ਇਹਦਾ ਫਾਇਦਾ ਪਿੰਡਾਂ ਨੂੰ ਹੋ ਰਿਹਾ ਨਾ, ਮੈਨੂੰ ਫਾਇਦੇ ਦੱਸੋ ਪਹਿਲਾਂ ਕੀ ਕੀ ਨੇ। ਪਹਿਲਾਂ ਤਾਂ ਮੈਂ ਇਹਨਾਂ ਨੂੰ ਕਿਹਾ ਕਿ ਸਾਡੇ ਪਿੰਡ ਵਾਲੀ ਬਾਕੀ ਬਾਅਦ ਚ ਦੇਖਾਂਗੇ, ਸਾਡੇ ਪਿੰਡ ਕੱਸੀ ਹੁੰਦੀ ਸੀ, ਮੇਰੀ ਮਾਂ ਹੋਰੀ ਉੱਥੇ ਥਾਪੀ ਨਾਲ ਕੱਪੜੇ ਧੋਂਦੀ ਹੁੰਦੀਆਂ ਸੀ, ਅਸੀਂ ਉੱਥੇ ਨਹਾਈ ਜਾਂਦੇ ਹੁੰਦੇ ਸੀ, ਤੇ ਉਸ ਕੱਸੀ ਕਿੱਧਰ ਗਈ ਬਈ? ਪਹਿਲਾਂ ਮੈਂ ਸਾਡੇ ਪਿੰਡ ਵਾਲੀ ਲੱਭੋ। ਉਹ ਕਹਿੰਦੇ ਦੱਬ ਦੁੱਬ ਲਈ ਜੀ ਕਿਸੇ ਨੇ, ਬੰਦ ਹੋ ਗਿਆ ਜੀ ਸੂਆ। ਇਹਦੇ ਜਿਹੜਾ ਸ਼ੇਰੋਂ ਵਾਲਾ ਰਜਬਾਹਾ ਹੈ ਉਹ ਜਾਂਦਾ ਸਾਡੇ ਬੀਰ ਵਿੱਚ ਦੀ ਜਾਂਦਾ, ਇੱਧਰੋਂ ਚੀਮਾ ਵਿੱਚ ਦੀ ਨਾ, ਤੇ ਉਹ ਵੀ ਬੰਦ ਹੋ ਗਿਆ, ਵਿੱਚ ਦਰਖਤ ਉੱਗ ਗਏ। ਮੈਂ ਕਿਹਾ ਵੀ ਪਹਿਲਾਂ ਤਾਂ ਇਹ ਬਹਾਲ ਕਰੋ। ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ, ਪਿੰਡ ਵਾਲੇ ਚਲੋ ਮੇਰੇ ਪਿੰਡ ਵਾਲੇ ਤਾਂ ਮੰਨਦੇ ਹੀ ਗੱਲ ਮੇਰੀ, ਮੈਂ ਧੰਨਵਾਦੀ ਹਾਂ ਉਹਨਾਂ ਦਾ। ਤੇ ਉਹ ਕਹਿੰਦੇ ਆਪਾਂ ਕੱਢ ਦੇ ਪਾਈਪਾਂ ਦੱਬ ਦਾਂਗੇ। ਮੈਂ ਕਿਹਾ ਦੱਸੋ ਕਿੱਥੋਂ ਦੀ ਜਾਂਦੀ ਸੀ, ਕਿੱਥੋਂ ਕਿੱਥੋਂ ਦੀ। ਪਾਈਪਾਂ ਦੱਬ ਕੇ ਹੋਰ ਵੀ ਵਧਾਤੀ। ਉਹ ਕੱਸੀ ਪਹਿਲਾਂ ਕਿਤੇ ਉਹ ਮੁੱਕਦੀ ਸੀ, ਘੱਟ ਮੁੱਕਦੀ, ਅਸੀਂ ਕਿਹਾ ਇੱਧਰ ਦੀ ਦੂਜੇ ਪਾਸੇ ਵੀ ਕੱਢ ਦਿਓ, ਹੀਰੋ ਵਾਲੇ ਪਾਸੇ ਵੀ ਕੱਢ ਦਿੰਦੇ ਹਾਂ। ਤੇ ਉਸ ਤੋਂ ਬਾਅਦ ਫਿਰ ਅਸੀਂ ਕਿਹਾ ਹੁਣ ਇੱਦਾਂ ਹੀ ਨਾ ਹਰੇਕ ਪਿੰਡ ਨੂੰ ਕੱਢੋ, ਪਾਈਪਾਂ ਦੱਬੋ ਜਿੱਥੋਂ ਜਿੱਥੋਂ ਮਰਜ਼ੀ ਲੈ ਕੇ ਜਾਓ, ਨਹਿਰੀ ਪਾਣੀ ਜਿਹੜਾ ਉਹ ਪਿੰਡਾਂ ਨੂੰ ਦੇਈਏ ਆਪਾਂ। ਫਿਰ ਹੈ ਜੀ 28 ਕਰੋੜ, ਹਾਂ ਹਾਂ, ਉਹ ਸੂਆ ਵੀ ਚਲਾਇਆ ਨਾ ਨਾਲ, ਇੱਧਰ ਫੇਰੂਆਣੇ ਵਾਲੇ ਪਾਸੇ ਪਹੁੰਚ ਗਿਆ।
ਨਹੀਂ, ਇੱਧਰ ਆਪਣਾ ਨਾਲੇ ਤੋਂ ਪਾਰ। ਹਾਂ, ਮੈਂ ਕਿਹਾ ਸਾਰੇ ਲਾ ਦੂੰ ਜਦੋਂ ਕਰਨ ਹੀ ਲੱਗਿਆ ਹੁਣ। ਸੋ ਮੇਰੇ ਵੱਲੋਂ ਕੋਈ ਕਮੀ ਨਹੀਂ। ਮੈਂ ਕਹਿੰਦਾ ਨਹਿਰੀ ਪਾਣੀ ਜਦੋਂ ਸਹੁੰ ਚੁੱਕੀ ਹੈ, 21% ਨਹਿਰੀ ਪਾਣੀ ਵਰਤ ਰਹੇ ਸੀ ਆਪਾਂ, ਸਿਰਫ 21%। ਬੰਦ ਕਦੋਂ ਕਰਤਾ ਆਪਾਂ ਨੇ ਪਾਣੀ ਵਰਤਣਾ? ਜਦੋਂ ਮੋਟਰਾਂ ਲੱਗ ਗਈਆਂ। ਉਦੋਂ ਤਾਂ 10-15 ਫੁੱਟ ਤੇ ਪਾਣੀ ਸੀ, ਉਹ ਓਡੀ ਦੂਰ ਜਾਂਦੀ ਸੀ ਉਹਦੀ ਪਾਈਪ ਦੀ ਧਾਰ। ਹੁਣ ਪਾਣੀ 600 ਫੁੱਟ ਤੇ ਲੈ ਗਏ, 500 ਫੁੱਟ ਤੇ। ਹੁਣ ਪਤਾ ਲੱਗਿਆ ਨਹਿਰ ਦੇ ਪਾਣੀ ਦੀ ਵੈਲਿਊ ਕੀ ਹੈ। ਤੇ 21% ਵਰਤ ਰਹੇ ਸੀ ਜਦੋਂ ਜਿੱਦੇ ਸਹੁੰ ਚੁੱਕੀ ਹੈ। ਫਿਰ ਮੈਂ ਅਫਸਰਾਂ ਨੂੰ ਬੁਲਾ ਕੇ ਕਿਹਾ ਵੀ ਖਾਲ ਬਣਾਓ, ਪੱਕੇ ਖਾਲ ਜਿੱਥੇ ਹੈਗੇ ਨੇ ਖਾਲ ਪੱਕੇ ਬਣਾਓ, ਨਹਿਰਾਂ ਚੋਂ ਮੋਗੇ ਕੱਢੋ ਤੇ ਪਾਣੀ ਆਪਣੇ ਕੋਲ ਬਥੇਰਾ ਹੈ। ਇੱਧਰ ਉੱਧਰ ਜਿਹੜਾ ਪਾਕਿਸਤਾਨ ਪੁਕਿਸਤਾਨ ਨੂੰ ਜਾਂਦਾ ਸੀ ਸਾਰਾ ਅਸੀਂ ਰੋਕ ਰੋਕ ਲਿਆ, ਠੀਕ ਹੈ ਨਾ। ਅਸੀਂ ਇੱਧਰ ਹੀ ਚੱਲੂਗਾ, ਹੁਣ ਵੀ ਰੋਕਿਆ ਹੀ ਅੱਜ, ਅਸੀਂ ਤਾਂ ਪਹਿਲਾਂ ਹੀ ਰੋਕ ਲਿਆ ਸੀ, ਠੀਕ ਹੈ ਨਾ। ਅੱਜ 65% ਦੇ ਨੇੜੇ ਚਲੇ ਗਏ ਜੀ ਆਪਾਂ ਪਿੰਡਾਂ 'ਚ। ਵੀਡੀਓ ਆਈਆਂ ਨੇ, ਤੁਹਾਡੇ 'ਚੋਂ ਵੀ ਪਿੰਡ ਹੋਣਗੇ ਬਹੁਤ ਸਾਰੇ ਜਿਹੜੇ ਕਹਿੰਦੇ 40 ਸਾਲ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਅਸੀਂ, ਕਿਉਂਕਿ 35 ਸਾਲ ਬਾਅਦ ਅਸੀਂ ਇੱਥੇ ਖਾਲ 'ਚ ਪਾਣੀ ਦੇਖਿਆ ਜੀ।
ਚੌਵਾਸ ਵੀ ਚੱਲ ਗਿਆ ਜੀ ਉੱਥੇ ਪਾਣੀ।
ਹੈ ਜੀ ਜਖੇਪਲ, ਹਾਂ ਜੀ।
ਚੌਵਾ ਜਗੇਪਾ। ਕੱਲ੍ਹ 10 ਕਰੋੜ ਦਾ ਜਿਹੜੇ ਕੰਟਰੈਕਟਰ ਲੈ ਕੇ ਆਏ ਨੇਗੇ ਆਪਣੀ ਸਰਕਾਰ ਵੱਲੋਂ, ਅਮਨ ਅਰੋੜਾ ਜੀ, ਉਹਨਾਂ ਦੇ ਨੁਮਾਇੰਦੇ ਉਦਘਾਟਨ ਕਰਕੇ ਆਏ।
ਠੀਕ ਹੈ ਜੀ।
ਚੌਵਾ ਦੇ ਵਿੱਚ 50 ਸਾਲ ਦਾ ਜਿਹੜਾ ਆਪਣਾ ਸਾਂਝਾ ਚੁਬਾਹਾ ਜੀ, ਉਹੀ ਜਿਹੜਾ ਆਪਣੇ ਪਿੰਡ ਵਾਲਾ ਹੈ।
ਹਾਂ, ਸਰਹੰਦ ਚੋਆ।
ਨਾ ਨਾ ਜੀ, ਜਿਹੜਾ ਕੱਚੀ ਜਿਹੜੀ ਤੁਹਾਡੇ ਪਿੰਡ ਨੂੰ ਜਾਂਦੀ ਹੈ, ਉਹਦਾ 60 ਸਾਲ ਬਾਅਦ ਇੱਕ ਪਾਈਪਲਾਈਨ ਪਈ ਹੈ ਜੀ, ਅਜੇ ਅਧੂਰੀ ਪਈ ਹੈ, ਪਰ ਉਹਦੇ 60 ਲੱਖ 68 ਲੱਖ ਰੁਪਇਆ ਲੱਗ ਗਿਆ ਚੌਵਾਸ ਨੂੰ ਜਿਹੜਾ ਉਹਦਾ ਨਾਲੇ ਨੂੰ ਕਲਮਾ ਪੱਤੀ ਦਾ।
ਆਹੀ ਉਹੀ।
ਬੇਨਤੀ ਹੈ ਵੀ ਕੋ ਪੂਰਾ
ਨਹੀਂ, ਕਰ ਦਾਂਗੇ, ਕਰ ਦਾਂਗੇ। ਤੁਸੀਂ ਹੈਰਾਨ ਹੋ ਜਾਓਗੇ ਕਿ
50 ਸਾਲ ਬਾਅਦ ਉੱਥੇ ਪਾਣੀ ਦੇਖਿਆ ਜੀ ਮੇਰੀ ਸੁਰਤ ਤੋਂ ਪਹਿਲਾਂ ਤੋਂ। ਮੈਂ ਸਰਪੰਚ ਹਾਂ ਜੀ ਚੌਵਾਸ ਦਾ, ਮਹਿੰਦਰ ਸਿੰਘ।
ਜੀ ਚਾਰ ਪੰਚਾਇਤਾਂ ਤੁਹਾਡੀਆਂ।
ਮਹਿੰਦਰ ਸਿੰਘ ਦਾ ਛੋਟਾ ਭਾਈ ਆ, ਛੋਟਾ ਹੋਵਾਂਗਾ ਮੈਂ, ਅਸੀਂ ਇਕੱਠੇ ਰਹੇ ਹਾਂ।
ਮੇਰੇ ਡੈਡੀ ਨੇ ਪੜਾਇਆ ਵੀ ਬਹੁਤ। ਹਾਂਜੀ, ਜਖੇਪਲ, ਹਾਂਜੀ।
ਬੇਨਤੀ ਹੈ ਵੀ ਸਾਡੇ ਪਿੰਡ ਨੂੰ ਸੀਵਰੇਜ ਦੀ ਵੀ ਲੋੜ ਹੈ, ਪਾਣੀ
ਮੈਂ ਕਿਹਾ ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ, ਤੁਹਾਡਾ ਸਾਰਾ ਕੁਝ ਆਊਗਾ, ਸਾਰਾ ਕੁਝ।
ਸਟੇਡੀਅਮ ਵੀ ਬਣ ਸਕਦਾ ਪਿੰਡ ਦੇ।
ਜਖੇਪਲ ਤਾਂ ਖਿਡਾਰੀਆਂ ਦਾ ਪਿੰਡ ਹੈ, ਵੱਡੇ ਵੱਡੇ ਖਿਡਾਰੀਆਂ ਦਾ ਪਿੰਡ ਹੈ ਜਖੇਪਲ।
ਬਗੈਰ ਨਸ਼ੇ ਤੋਂ ਹੋਰ ਲੜ ਕੇ ਲੋਕਾਂ ਨੂੰ।
ਠੀਕ ਹੈ ਜੀ, ਠੀਕ ਹੈ,
40 ਕਿੱਲੇ ਪੈਲੀ ਹੈ ਜੀ, ਪੰਚਾਇਤੀ ਪੈਲੀ 40 ਕਿੱਲੇ ਸਾਡੇ ਕੋਲ, ਉਹ 4 ਲੱਖ ਜੋ ਲੱਗੀ ਹੈ ਠੇਕੇ ਤੇ, ਪਾਣੀ ਤੋਂ ਬਗੈਰ ਆ ਜੀ ਸਰ।
ਕਰ ਦਾਂਗੇ, ਕਰ ਦਾਂਗੇ।
ਰਾਮਗੜ੍ਹ ਚੋਂ ਹੈ ਜੀ।
ਜਿਹੜਾ ਵੀ ਤੁਸੀਂ ਇਹ ਮੰਗਾਂ ਸਾਰੀਆਂ ਦੱਸ ਕੇ ਜਾਇਓ ਸਾਨੂੰ, ਤੁਸੀਂ ਜਾਇਓ ਨਾ ਇੱਥੋਂ ਅੱਜ ਐਂ ਕਿਤੇ ਵੀ ਬਸ ਮੇਰੇ ਭਾਸ਼ਣ ਤੋਂ ਬਾਅਦ ਤਾੜੀਆਂ ਮਾਰ ਕੇ ਚਲੋ ਜੀ, ਨਾ ਨਾ। ਸਾਰੇ ਅਫਸਰ ਇੱਥੇ ਬੈਠੇ ਨੇ, ਰੋਟੀ ਖਾ ਕੇ ਜਾਣਾ, ਰੋਟੀ ਦਾ ਪ੍ਰਬੰਧ ਕੀਤਾ ਹੋਇਆ, ਕਿਉਂਕਿ ਆਪਣੇ ਪਿੰਡਾਂ 'ਚ ਵੀ ਮਸ਼ਹੂਰ ਹੈ ਇਹ ਕਿ ਜਿਹੜਾ ਘਰੇ ਆਇਆ ਉਹ ਭੁੱਖਾ ਨਹੀਂ ਜਾਣਾ ਚਾਹੀਦਾ ਵਾਪਸ। ਸੋ ਅਸੀਂ ਤੁਹਾਡੇ ਵਾਸਤੇ ਖਾਣੇ ਦਾ ਪੂਰਾ ਵਧੀਆ ਪ੍ਰਬੰਧ ਕੀਤਾ। ਔਰ ਸਭ ਤੋਂ ਵਧੀਆ ਗੱਲ ਇਹ ਹੋਊਗੀ ਕਿ ਅੱਜ ਤੁਸੀਂ ਮਾਝੇ, ਮਾਲਵੇ, ਦੁਆਬੇ ਦੇ ਸਾਰੇ ਪਿੰਡਾਂ ਦੇ ਚੁਣੇ ਹੋਏ ਸਰਪੰਚੋਂ, ਆਪਸ 'ਚ ਵੀ ਤੁਹਾਡੀ ਜਾਣ ਪਛਾਣ ਹੋਊਗੀ। ਕੁਝ ਜਿਵੇਂ ਇੱਕ ਦੂਜੇ ਨਾਲ ਗੱਲ ਕਰੋਗੇ, ਫੋਨ ਨੰਬਰ ਸ਼ੇਅਰ ਕਰੋਗੇ, ਕੱਲ ਨੂੰ ਕੁਝ ਪੁੱਛਣਾ ਉਹ ਵੀ ਆਹ ਐ ਹੁੰਦਾ ਹੁੰਦਾ, ਇਸ ਅਫਸਰ ਤੋਂ ਹੁੰਦਾ ਹੁੰਦਾ, ਇੱਕ ਦੂਜੇ ਨਾਲ ਨੌਲੇਜ ਸ਼ੇਅਰ ਕਰੋਗੇ। ਉਹੀ ਤਾਂ ਜ਼ਮਾਨਾ ਹੁਣ ਬ੍ਰੇਨ ਸਟਾਰਮਿੰਗ ਦਾ।
ਸਰ ਜੀ, ਇੱਕ ਪਿੰਡ ਭਗੌਰਾ ਮਾਲਪੁਰ ਬਲਾਕ ਦਾ ਜੀ, 55 ਸਾਲ ਤੋਂ ਇੱਕ ਸਰਪੰਚੀ ਚੱਲਦੀ ਹੈ ਬਲਾਕ ਮਾਲਪੁਰ ਦੇ ਵਿੱਚ ਹੀ ਭਗੌਰਾ ਪਿੰਡ।
ਜੀ।
ਇੱਕ ਉਹਨਾਂ ਦੀ ਸਮੱਸਿਆ ਹੱਲ ਨਹੀਂ ਹੋ ਰਹੀ, ਉਹਨਾਂ ਦੇ 2 ਮਿੰਟ ਲੈਣੇ।
ਮੈਂ ਐਸੇ ਕੰਮ ਹੀ ਆਇਆ ਜੀ, ਹੁਣ ਦੱਸੋ ਸਰ, ਮੈਂ ਉਹੀ ਹੈ ਫਿਰ, ਮੈਂ ਹੋਰ ਕੀ ਕਰੂੰਗਾ ਫਿਰ। ਰਾਮਪੁਰੇ ਵਾਲੇ ਸਰਪੰਚ ਸਾਹਿਬ, ਕੱਲੀਆਂ ਟੀਚਰਾਂ ਨਹੀਂ ਲੜਦੀਆਂ, ਸਰਪੰਚ ਵੀ ਲੜ ਪੈਂਦੇ ਆਪਸ ਚ। ਬੋਲ ਲੈਣ ਦਿਓ ਕੰਟੀਨਿਊਟੀ। ਮੈਂ ਤਾਂ ਚਾਹੇ ਲਵਾ ਲਓ 15 ਮਿੰਟ, 20 ਮਿੰਟ, ਮੈਨੂੰ ਕਿਹੜਾ, ਮੈਂ ਕੋਈ ਲਿਖ ਕੇ ਤਾਂ ਬੋਲਦਾ ਨਹੀਂ, ਮੈਂ ਤਾਂ ਦਿਲੋਂ ਬੋਲਦਾ, ਪਰ ਬੋਲਣ ਤਾਂ ਦਿਓ ਨਾ।